ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਭ ਦੇ? ਦੋਸਤੋ, ਅੱਜ ਗੱਲ ਕਰਦੇ ਹਾਂ ਪੁਰਾਣੇ Punjab ਦੀ ਤੇ ਕੁਝ ਨਵੇਂ Punjab ਦੀ। ਪੁਰਾਣੇ Punjab ਦੀ ਥੋੜ੍ਹੀ, ਨਵੇਂ Punjab ਦੀ ਬਹੁਤੀ। ਨਵੇਂ Punjab ਭਾਵ ਜਿਹੜਾ ਅੱਜ ਕੱਲ੍ਹ ਦਾ Punjab ਹੈ, ਹੁਣ ਜਿਹੜਾ ਚੱਲ ਰਿਹਾ, ਵੀ ਇਹਦੇ 'ਚ ਕੀ ਕੀ ਚੇਂਜ ਆ ਗਿਆ, ਕੀ ਕੀ ਤਬਦੀਲੀਆਂ ਆਈਆਂ, ਕਿੰਨਾ ਕੁ ਸਾਡਾ Punjab ਬਦਲ ਗਿਆ। ਆਜੋ ਕਰਦੇ ਹਾਂ ਗੱਲ। ਇਹਦਾ ਪਾਣੀ ਮਿੱਠਾ ਅੰਮ੍ਰਿਤ ਲੋਕੀ ਕਹਿੰਦੇ ਨੇ, ਇਹਦਾ ਪਾਣੀ ਮਿੱਠਾ ਅੰਮ੍ਰਿਤ ਲੋਕੀ ਕਹਿੰਦੇ ਨੇ, ਦੁਪਹਿਰ ਕੱਟਣ ਲਈ ਜਿੱਥੇ ਬੋਹੜ ਦੀ ਛਾਵੇਂ ਬਹਿੰਦੇ ਨੇ। ਇਹਦੀ ਹਵਾ 'ਚ ਗੂੰਜੇ ਸਰਬੱਤ ਦੇ ਭਲੇ ਦਾ ਨਾਅਰਾ, ਜਿਸ ਦੀ ਗੱਲ ਕਰਾਂ ਮੈਂ, ਇਹ ਮੇਰਾ ਦੇਸ ਪਿਆਰਾ, ਇਹ ਮੇਰਾ Punjab ਪਿਆਰਾ। ਪਹਿਲਾਂ ਵਾਂਗ ਨਾ ਰਹੀਆਂ ਰੌਣਕਾਂ, ਨਾ ਪਹਿਲਾਂ ਵਰਗਾ ਪਿਆਰ ਏ। ਮਾਡਰਨ ਹੋਇਆ ਫਿਰੇ ਜ਼ਮਾਨਾ, ਹਰ ਕੋਈ ਝੂਠ ਤੇ ਸਵਾਰ ਏ। ਡੀਜੇ ਚੱਲਦੇ ਠਾਠਾ ਸੁਣਦੀ, ਡੀਜੇ ਚੱਲਦੇ ਠਾਠਾ ਸੁਣਦੀ, ਸੁਣੇ ਨਾ ਕਿਤੇ ਰਬਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ Punjab, ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ Punjab. ਇੱਕ ਦੂਜੇ ਦੀ ਗੱਲ ਨਾ ਜਰਦੇ, ਝੂਠ ਦੇ ਫਿਰਦੇ ਹਾਮੀ ਭਰਦੇ। ਇੱਕ ਦੂਜੇ ਦੀ ਗੱਲ ਨਾ ਜਰਦੇ, ਝੂਠ ਦੀ ਫਿਰਦੇ ਹਾਮੀ ਭਰਦੇ। ਨਾ ਤੀਆਂ ਲੱਗਦੀਆਂ ਨਾ ਲੱਗਣ ਮੇਲੇ, ਗਲੀਆਂ ਸੁੰਨੀਆਂ ਕੋਈ ਜਵਾਕ ਨਾ ਖੇਲੇ। ਕਈ ਕੁਛ ਆ ਗਿਆ ਕਾਨਸੇ ਦੇ ਨਾ ਮਿਲਦੇ ਬਾਟੇ, ਤੱਰਕ ਨਾਲ ਕੋਈ ਗੱਲ ਨਾ ਕਰਦਾ, ਕੱਨਾ ਤੱਕ ਮੂੰਹ ਪੈ ਪਾਟੇ। ਕਈ ਕੁਛ ਆ ਗਿਆ ਕਾਨਸੇ ਦੇ ਨਾ ਮਿਲਦੇ ਬਾਟੇ, ਤੱਰਕ ਨਾਲ ਕੋਈ ਗੱਲ ਨਾ ਕਰਦਾ, ਕੱਨਾ ਤੱਕ ਮੂੰਹ ਪੈ ਪਾਟੇ। ਘਰ ਘਰ ਵਿੱਚ ਖੁੱਲਣ ਬੋਤਲਾਂ, ਬੱਚੇ ਪੀਣ ਸ਼ਰਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ Punjab, ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ Punjab. ਹਰ ਇੱਕ ਧੀ ਪੁੱਤ ਉਡਾਰ ਹੋ ਗਿਆ, ਫੈਸ਼ਨ ਹੱਦੋਂ ਪਾਰ ਹੋ ਗਿਆ। ਹਰ ਇੱਕ ਧੀ ਪੁੱਤ ਉਡਾਰ ਹੋ ਗਿਆ, ਫੈਸ਼ਨ ਹੱਦੋਂ ਪਾਰ ਹੋ ਗਿਆ। ਨਵਾਂ ਜ਼ਮਾਨਾ ਨਵੀਆਂ ਸੋਚਾਂ, ਸਭ ਕੁਝ ਇੱਥੇ ਹਾਰ ਹੋ ਗਿਆ। ਇੰਡੀਪੈਂਡੈਂਟ ਰਹਿਣਾ ਮੰਗਦੇ, ਸੱਸ ਸਹੁਰਾ ਬੇਕਾਰ ਹੋ ਗਿਆ। ਕਿੱਧਰ ਗਈਆਂ ਪੰਜਾਬੀ ਜੁੱਤੀਆਂ, ਕਿੱਧਰ ਗਏ ਨੇ ਸੂਟ, ਟਾਈਟ ਸ਼ਰਟ ਜਿਹੀਆਂ ਜੀਨਾਂ ਪਾ ਕੇ ਨਾਲੇ ਪਾ ਕੇ ਬੂਟ। ਸਤਿ ਸ੍ਰੀ ਅਕਾਲ ਨੂੰ ਭੁੱਲ ਕੇ ਹੈਲੋ ਹਾਏ ਕਹਿਣ ਜਨਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ Punjab, ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ Punjab. ਪੋਹ ਮਾਘ ਨਾ ਪਤਾ ਕਿਸੇ ਨੂੰ, ਚੰਗਾ ਕਹਿਣ ਗੰਦੇ ਵਿਸ਼ੇ ਨੂੰ। ਪੋਹ ਮਾਘ ਨਾ ਪਤਾ ਕਿਸੇ ਨੂੰ, ਚੰਗਾ ਕਹਿਣ ਗੰਦੇ ਵਿਸ਼ੇ ਨੂੰ। ਨੂੰਹ ਨਾ ਮੰਨੇ ਸੱਸ ਦੀ ਗੱਲ ਨੂੰ, ਸੱਸ ਵੀ ਕਹਿੰਦੀ ਮੈਂ ਦੱਸੂ ਕੱਲ੍ਹ ਨੂੰ। ਨਾ ਘੁੰਡ ਰਹਿ ਨਾ ਹੀ ਘੁੰਡ ਵਾਲੀਆਂ, ਯਾ ਯਾ ਕਰਨ ਪੜਾਕੂ ਬਾਹਲੀਆਂ। ਫੋਨਾਂ ਨੇ ਇੱਥੇ ਮੱਤ ਪਈ ਮਾਰੀ, ਇੱਜ਼ਤ ਪਈ ਸਭ ਨੇ ਉਤਾਰੀ। ਸਾਗ ਵੀ ਭੁੱਲਿਆ ਭੁੱਲੀ ਚੂਰੀ, ਬਣਦਾ ਨਿੱਤ ਕਬਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ Punjab.
ਮੰਨਿਆ ਦੁਨੀਆ ਨਾਲ ਚੱਲਣਾ ਪੈਂਦਾ, ਆਪਣੀ ਬੋਲੀ ਭੁੱਲ ਜਾਓ ਕਿਹੜਾ ਕਹਿੰਦਾ। ਮੰਨਿਆ ਦੁਨੀਆ ਨਾਲ ਚੱਲਣਾ ਪੈਂਦਾ, ਆਪਣੀ ਬੋਲੀ ਭੁੱਲ ਜਾਓ ਕਿਹੜਾ ਕਹਿੰਦਾ। ਹਰ ਕੋਈ ਆਪਣਾ ਵਿਰਸਾ ਭੁੱਲਿਆ, ਨੌਜਵਾਨ ਪਿਆ ਵੈਸਟਰਨ ਤੇ ਡੁੱਲਿਆ। ਗੁਰੂਆਂ ਦਾ ਉਪਦੇਸ਼ ਹੀ ਭੁੱਲ ਗਏ, ਛੱਡ ਪੰਜਾਬੀ ਅੰਗਰੇਜ਼ੀ ਤੇ ਡੁੱਲ ਗਏ। ਆਜ਼ਾਦੀ ਲਈ ਕਈ ਸੂਲੀ ਚੜ੍ਹ ਗਏ, ਗੱਦਾਰ ਆਣ ਅੱਜ ਮੋਹਰੇ ਖੜ੍ਹ ਗਏ। ਤਰਿਆਨਵੇਂ ਪਰਸੈਂਟ ਕਿੰਨੇ ਹੁੰਦੇ ਕਦੇ ਲਾਓ ਤਾਂ ਕੋਈ ਹਿਸਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਨਾ ਪਹਿਲਾਂ ਵਰਗੀ ਮਾਘੀ ਲੋਹੜੀ, ਗੱਲ ਇਹ ਮੇਰੀ ਲੱਗੂ ਕੌੜੀ। ਮਰੀਆਂ ਜ਼ਮੀਰਾਂ ਸ਼ਰਮਾਂ ਲਾਹੀਆਂ, ਜਿਸਮ ਦਿਖਾ ਕੇ ਕਰਨ ਕਮਾਈਆਂ। ਨਾ ਪਹਿਲਾਂ ਵਰਗੀ ਮਾਘੀ ਲੋਹੜੀ, ਗੱਲ ਇਹ ਮੇਰੀ ਲੱਗੂ ਕੌੜੀ। ਮਰੀਆਂ ਜ਼ਮੀਰਾਂ ਸ਼ਰਮਾਂ ਲਾਹੀਆਂ, ਜਿਸਮ ਦਿਖਾ ਕੇ ਕਰਨ ਕਮਾਈਆਂ। ਨਾ ਕੋਈ ਹੱਦ ਤੇ ਨਾ ਕੋਈ ਬੰਨਾ, ਸਾਰੇ ਵਿਹਲੜ ਕੋਈ ਦਿਸੇ ਨਾ ਧੰਨਾ। ਭਾਈ ਭਰਾ ਨੂੰ ਮਾਰੇ ਭੋਰਾ ਰਿਹਾ ਨਾ ਪਿਆਰ, ਹੱਥੀਂ ਕਿਰਤ ਨਾ ਕਰਦੇ ਕਹਿਣ Punjab 'ਚ ਆ ਗਿਆ ਬਿਹਾਰ। ਗਲਤੀ ਕਿਸ ਦੀ ਸੋਚਿਓ ਬਹਿ ਕੇ, ਗਲਤੀ ਕਿਸ ਦੀ ਸੋਚਿਓ ਬਹਿ ਕੇ, ਉਹੀ ਸਰਦੀ ਉਹੀ ਗਰਮੀ ਉਹੀ ਹੈ ਬਹਾਰ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਸਾਡਾ ਦੇਸ ਪੰਜਾਬ। ਭੇਡਾਂ ਅੱਜ ਕੱਲ੍ਹ ਮਾਸ ਖਾਂਦੀਆਂ, ਚੜ੍ਹੀਆਂ ਗਾਵਾਂ ਰੁੱਖਾਂ ਤੇ। ਭੇਡਾਂ ਅੱਜ ਕੱਲ੍ਹ ਮਾਸ ਖਾਂਦੀਆਂ, ਚੜ੍ਹੀਆਂ ਗਾਵਾਂ ਰੁੱਖਾਂ ਤੇ। Punjab ਤਾਂ ਹਰ ਦਿਨ ਮੁੱਕਦਾ ਜਾਂਦਾ, ਕੋਈ ਫਰਕ ਨਾ ਦੁੱਖਾਂ ਤੇ। ਇੱਕ ਦੇ ਪੰਜ ਪੰਜ ਟੋਟੇ ਕਰਤੇ, ਸਾਰੇ ਦੋਸ਼ Punjab ਤੇ ਮੜ੍ਹਤੇ। ਹੁਣ ਦੋਸ਼ ਕਿਸੇ ਨੂੰ ਕੀ ਦੇਣਾ, ਕਹਿ ਕੇ ਵੀ ਲਾਡੀ ਕੀ ਹੋਣਾ। ਭੇਡਾਂ ਅੱਜ ਕੱਲ੍ਹ ਮਾਸ ਖਾਂਦੀਆਂ, ਚੜ੍ਹੀਆਂ ਗਾਵਾਂ ਰੁੱਖਾਂ ਤੇ। Punjab ਤਾਂ ਹਰ ਦਿਨ ਮੁੱਕਦਾ ਜਾਂਦਾ, ਕੋਈ ਫਰਕ ਨਾ ਦੁੱਖਾਂ ਤੇ। ਇੱਕ ਦੇ ਪੰਜ ਪੰਜ ਟੋਟੇ ਕਰਤੇ, ਸਾਰੇ ਦੋਸ਼ Punjab ਤੇ ਮੜ੍ਹਤੇ। ਹੁਣ ਦੋਸ਼ ਕਿਸੇ ਨੂੰ ਕੀ ਦੇਣਾ, ਹੁਣ ਦੋਸ਼ ਕਿਸੇ ਨੂੰ ਕੀ ਦੇਣਾ, ਕਹਿ ਕੇ ਵੀ ਲਾਡੀ ਕੀ ਹੋਣਾ। ਮੇਰੀ ਬੇਨਤੀ ਹਰ ਪੰਜਾਬੀ ਨੂੰ, ਮੇਰੀ ਬੇਨਤੀ ਹਰ ਪੰਜਾਬੀ ਨੂੰ, ਮੁੜ ਆਓ ਪਿੱਛੇ ਸਮਝੋ ਭੋਰਾ, ਖਤਰਾ ਹੈ ਹੋਂਦ ਤੁਹਾਡੀ ਨੂੰ। ਨਾ ਸਮਝੇ ਤਾਂ ਬੋਲੀ ਉਜੜੂ, ਨਾ ਸਮਝੇ ਤਾਂ ਬੋਲੀ ਉਜੜੂ, ਇਹਨਾਂ ਮਨਾਉਣੇ ਨਵੇਂ ਹੀ ਤਿਉਹਾਰ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਦੁਨੀਆ ਦੇ ਅੱਜ ਰੰਗ ਬਦਲ ਗਏ, ਸਾਰੇ ਮਿੱਤਰੋ ਢੰਗ ਬਦਲ ਗਏ। ਸਾਧਾਂ ਵਾਲੇ ਬਾਣੇ ਪਾ ਕੇ ਚੋਰਾਂ ਦੇ ਵੀ ਡੰਗ ਬਦਲ ਗਏ। ਦੁਨੀਆ ਦੇ ਅੱਜ ਰੰਗ ਬਦਲ ਗਏ, ਸਾਰੇ ਮਿੱਤਰੋ ਢੰਗ ਬਦਲ ਗਏ। ਸਾਧਾਂ ਵਾਲੇ ਬਾਣੇ ਪਾ ਕੇ ਚੋਰਾਂ ਦੇ ਵੀ ਡੰਗ ਬਦਲ ਗਏ। ਜ਼ਮਾਨਾ ਨਾ ਕੁਝ ਕਹਿਣ ਦਾ ਰਹਿ ਗਿਆ, ਝੂਠ ਦਾ ਦਬਕਾ ਸੱਚ ਬਿਲਕੁਲ ਢਹਿ ਗਿਆ। ਹਰ ਕੋਈ ਇੱਥੇ ਵਿਕਿਆ ਫਿਰਦਾ, ਪੈਰਾਂ ਦੇ ਵਿੱਚ ਲਿਟਿਆ ਫਿਰਦਾ। ਅਣਖਾਂ ਇੱਜ਼ਤਾਂ ਦੀ ਨਾ ਕੋਈ ਗੱਲ ਕਰੇ, ਜਿਹੜਾ ਖੰਘਿਆ ਉਹੀ ਟੰਗਿਆ, ਪਹਿਲਾਂ ਵੀ ਇੱਥੇ ਕਈ ਮਰੇ। ਪਿਆਰ ਕਿੱਥੇ ਆ ਅੱਜ ਕੱਲ੍ਹ, ਬਣਿਆ ਸਭ ਵਪਾਰ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਲਾਡੀ ਚੁੱਪ ਕਰ, ਕਾਹਤੋਂ ਐਵੇਂ ਪੰਗੇ ਲੈਨਾ, ਖੁਦ ਨੂੰ ਸਿਆਣਾ ਦੁਨੀਆ ਨੂੰ ਤੂੰ ਕਮਲਾ ਕਹਿਨਾ। ਲਾਡੀ ਚੁੱਪ ਕਰ, ਕਾਹਤੋਂ ਐਵੇਂ ਪੰਗੇ ਲੈਨਾ, ਖੁਦ ਨੂੰ ਸਿਆਣਾ ਦੁਨੀਆ ਨੂੰ ਤੂੰ ਕਮਲਾ ਕਹਿਨਾ। ਹੱਥ ਅਕਲ ਨੂੰ ਮਾਰ, ਆਪਣਾ ਘਰ ਸਾਂਭ ਕੇ ਰੱਖ। ਦੁਨੀਆ ਤੇ ਨਾ ਉਂਗਲ ਚੱਕ, ਹੱਥ ਅਕਲ ਨੂੰ ਮਾਰ, ਆਪਣਾ ਘਰ ਸਾਂਭ ਕੇ ਰੱਖ। ਕਿਹਨੇ ਕਿੱਥੇ ਕੀ ਕਰਨਾ ਉਹਦੀ ਮਰਜ਼ੀ, ਐਵੇਂ ਬੈਠਾ ਨੁਕਸ ਕੱਢੇ ਤੂੰ ਬਣਿਆ ਦਰਜੀ। ਕਿਹਨੇ ਕਿੱਥੇ ਕੀ ਕਰਨਾ ਹੈ ਉਹਦੀ ਮਰਜ਼ੀ, ਐਵੇਂ ਬੈਠਾ ਨੁਕਸ ਕੱਢੇ ਤੂੰ ਬਣਿਆ ਦਰਜੀ। Punjab ਡੁੱਬੇ ਜਾਂ ਖਾਲੀ ਹੋ ਜਵੇ ਤੂੰ ਆਪਣੀ ਜੀ। ਪੁੱਤ ਕਿਸੇ ਦਾ ਨਸ਼ੇ 'ਚ ਮੁੱਕ ਜਾਏ, ਭਾਵੇਂ ਜੇਲ੍ਹੀਂ ਤੜ ਜਾਏ, ਲੋਕਾਂ ਨੂੰ ਕੀ। ਹਰ ਕੋਈ ਆਪਣਾ ਸੂਤ ਵੇਖਦਾ, ਬਣਿਆ ਧਰਮੀ ਫਿਰੇ ਜ਼ਮੀਰ ਵੇਚਦਾ। ਊਤਿਆ ਆਵਾ ਉਲਝੀ ਤਾਣੀ ਫਿਰੇ ਹੋਇਆ ਸਭ ਖਰਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਬਾਕੀ ਛੱਡੋ ਗੱਲ ਸਿਰੇ ਹੀ ਲਾਵਾਂ, ਤੁਹਾਨੂੰ ਇੱਕ ਗੱਲ ਨਵੀਂ ਸੁਣਾਵਾਂ। ਨਵਾਂ ਜ਼ਮਾਨਾ ਵਿਰਸਾ ਪੁਰਾਣਾ ਖਾ ਗਿਆ, ਆ ਹੋਰ ਹੀ ਨਵਾਂ ਲਵ ਇਨ ਰਿਲੇਸ਼ਨ ਆ ਗਿਆ। ਸਹੀ ਹੈ ਜਾਂ ਗਲਤ ਇਹ ਤਾਂ ਉਹੀ ਜਾਣੇ, ਹੁਣ ਤਾਂ ਮੰਨਣੇ ਪੈਣੇ ਉਸ ਡਾਢੇ ਦੇ ਭਾਣੇ। ਸਹੀ ਹੈ ਜਾਂ ਗਲਤ ਇਹ ਤਾਂ ਉਹੀ ਜਾਣੇ, ਹੁਣ ਤਾਂ ਮੰਨਣੇ ਪੈਣੇ ਉਸ ਡਾਢੇ ਦੇ ਭਾਣੇ। ਭੁੱਲਿਆ ਉਰਦੂ ਛੱਡੀ ਫਾਰਸੀ, ਆਇਆ ਨਵਾਂ ਹਿਸਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਪਹਿਲਾਂ ਵਰਗਾ ਰਿਹਾ ਨਾ ਮਿੱਤਰੋ ਆਪਣਾ ਦੇਸ ਪੰਜਾਬ। ਦੋਸਤੋ, ਇਹ ਸੀ ਪੁਰਾਣੇ Punjab ਦੀ ਕੁਝ ਗੱਲਬਾਤ ਤੇ ਵੱਧ ਗੱਲਾਂ ਬਾਤਾਂ ਨਵੇਂ Punjab ਦੀਆਂ ਕਿ ਨਵਾਂ Punjab ਕਿੱਧਰ ਨੂੰ ਤੁਰ ਪਿਆ, ਕੀ ਵਰਤਾਰਾ ਚੱਲ ਰਿਹਾ, ਨਵੀਂ ਜਨਰੇਸ਼ਨ ਕੀ ਸੋਚਦੀ ਆ ਜਾਂ ਉਹ ਕਿੱਦਾਂ ਵਿਚਰਦੇ ਆ, ਉਹਨਾਂ ਦਾ ਰਹਿਣਾ ਸਹਿਣਾ ਕੀ ਹੋ ਗਿਆ। ਇਹਦੇ 'ਚ ਆਪਾਂ ਇਹ ਗੱਲਬਾਤ ਕੀਤੀ ਆ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। Punjabi zone 24 ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।